ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਹਾਂਜੀ ਹਾਂਜੀ, ਚੜ੍ਹਦੀ ਕਲਾ ਮਹਾਰਾਜ।
ਤਾਂ ਚੜ੍ਹਦੀਆਂ ਕਲਾ ਜੀ। ਸੋ ਇਹ ਫੌਜਾਂ ਨੇ ਆਪਣੇ ਜਿਹੜਾ ਟੋਲ ਪਲਾਜ਼ਾ Phillaur ਵਾਲਾ ਉੱਥੇ ਲਾਇਆ ਆ। ਤੇ ਮਾਸਟਰ ਜੀ, ਕਿੱਦਾਂ ਛਕਿਆ ਫੇਰ?
ਬਿਲਕੁਲ ਜੀ, ਬਿਲਕੁਲ।
ਕਿੱਦਾਂ ਲੱਗਾ?
ਬਸ ਆਨੰਦ।
ਆਨੰਦ ਆ, ਵਧੀਆ ਲੱਗਾ?
ਹਾਂਜੀ ਹਾਂਜੀ।
ਹਾਂਜੀ ਬਾਬਾ ਜੀ, ਇਹ ਨਗਰ ਆਪਣਾ ਜੀ?
ਹਾਂਜੀ, ਆਪਣਾ ਗਿੱਲਾ ਪਿੰਡ ਹੈ ਜੀ।
ਅੱਛਾ ਅੱਛਾ, ਕਿੰਨਾ ਚਿਰ ਹੋ ਗਿਆ ਇੱਥੇ ਲਾਇਆ ਨੂੰ?
2 ਕੁ ਮਹੀਨੇ ਹੋ ਗਏ ਮਹਾਰਾਜ।
ਕਿੱਦਾਂ ਵਧੀਆ ਚੱਲਦਾ ਕੰਮ ਕਾਰ?
ਹਾਂਜੀ, ਠੀਕ ਚੱਲਦਾ।
ਵਧੀਆ ਆ?
ਹਾਂਜੀ ਹਾਂਜੀ।
ਤੇ ਡੇਲੀ ਦਾ ਹੋ ਜਾਂਦਾ ਖਰਚਾ ਪਾਣੀ ਪੂਰਾ ਸਾਰਾ ਆਪਣਾ?
ਹਾਂਜੀ ਹਾਂਜੀ ਮਹਾਰਾਜ, ਚੜ੍ਹਦੀ ਕਲਾ ਜੀ।
ਉਹ ਚੜ੍ਹਦੀਆਂ ਕਲਾ ਹੀ ਚਾਹੀਦੀਆਂ ਆ। ਤੇ ਇਹ ਆ ਵੀ ਸਵੇਰੇ ਕਿੰਨੇ ਕੁ ਵਜੇ ਆਉਂਦੇ ਆ ਫੇਰ?
ਅਸੀਂ ਸਵੇਰੇ 7 ਕੁ ਵਜੇ ਆਉਂਦੇ ਹੁੰਦੇ ਹਾਂ ਮਹਾਰਾਜ।
ਅੱਛਾ, ਸ਼ਾਮ ਨੂੰ ਕਿੰਨੇ ਵਜੇ ਤੱਕ?
ਅਸੀਂ ਸ਼ਾਮ ਨੂੰ 7 ਵਜੇ ਤੱਕ ਹੀ।
ਚਲੋ ਬਹੁਤ ਵਧੀਆ ਸੀਗਾ, ਅਸੀਂ ਹੁਣ ਛਕ ਕੇ ਹਟੇ ਆ। ਅੱਛਾ, ਕੀ ਕੀ ਮਾਲ ਪੈਂਦਾ ਵੀ ਮਾੜਾ ਜਿਹਾ ਇੱਕ ਵਾਰੀ ਦੱਸ ਦਈਏ, ਕਿਹੜੀਆਂ ਕਿਹੜੀਆਂ ਚੀਜ਼ਾਂ ਆ?
ਉਹ 'ਚ ਬਦਾਮ, ਕਾਜੂ, ਮਗਜ, ਖਸਖਸ, ਸੌਂਫ, ਇਲਾਚੀਆਂ, ਕਾਲੀ ਮਿਰਚ।
ਓਕੇ।
ਹਾਂਜੀ ਹਾਂਜੀ।
ਚਲੋ ਬਹੁਤ ਵਧੀਆ ਜੀ। ਹਾਂਜੀ ਮਾਸਟਰ ਜੀ, ਕਿਵੇਂ ਲੱਗਿਆ ਜੀ?
ਬਹੁਤ ਵਧੀਆ ਜੀ। ਇੱਕ ਤਾਂ ਰੋਜ਼ਗਾਰ ਆ।
ਹਾਂਜੀ।
ਠੀਕ ਹੈ ਜੀ, ਬਾਕੀ ਜਿਹੜੀਆਂ ਸਾਰੀਆਂ ਤਾਕਤ ਵਾਲੀਆਂ ਔਰ ਜਿਹੜੀਆਂ ਸਿਹਤ ਲਈ ਚੰਗੀਆਂ ਚੀਜ਼ਾਂ ਸਾਰੀਆਂ ਵਿੱਚ ਮਿਕਸ ਆ। ਤੇ ਸਾਡੇ ਤਾਂ ਮਤਲਬ ਸਿੰਘਾਂ ਦੀ ਇਹ ਖੁਰਾਕ ਹੀ ਇਹ ਆ।
ਹਾਂਜੀ ਹਾਂਜੀ।
ਬਹੁਤ ਵਧੀਆ।
ਕੀ ਨਾਂ ਤੁਹਾਡਾ ਜੀ?
ਜੰਗਵੀਰ ਸਿੰਘ ਖਾਲਸਾ ਜੀ।
ਜੰਗਵੀਰ ਸਿੰਘ ਜੀ।
ਹਾਂਜੀ।
ਰਗੜੇ ਲੱਗਦੇ ਵਧੀਆ?
ਚੜ੍ਹਦੀ ਕਲਾ ਲੱਗਦੇ ਆ ਜੀ।
ਚਲੋ ਚੜ੍ਹਦੀ ਕਲਾ। ਹਾਂਜੀ, ਆਹ ਨੌਜਵਾਨ ਵੀ ਸੀਗਾ ਨਾਲ ਹੈ। ਬਾਬਾ ਜੀ, ਕੀ ਨਾਂ ਤੁਹਾਡਾ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪ੍ਰਭਜੋਤ ਸਿੰਘ ਜੀ ਆ। ਤੇ ਸ਼ਰਦਾਈ ਛਕਣ ਤੋਂ ਬਾਅਦ ਇੱਕ ਚੀਜ਼ ਫੀਲ ਹੋਈ ਵੀ ਭਾਜੀ ਹੋਣਾਂ ਨੇ ਜਿਹੜੇ ਬਦਾਮ ਦੇ ਰੇਸ਼ੇ ਕਹਿ ਲਓ ਜਾਂ ਬਦਾਮ ਦੇ ਜਿਹੜੇ ਛਿਲਕੇ ਜਿਹਨੂੰ ਸੁੱਟ ਦਿੰਦੇ ਆ, ਸੋ ਉਹ ਵੀ ਵਿੱਚ ਪਾਏ ਆ, ਉਹਦਾ ਇੱਕ ਫਲੇਵਰ ਵੱਖਰਾ ਆਨੰਦ ਆਉਂਦਾ ਪੀਣ ਦਾ।
ਵਧੀਆ ਆ ਤੁਹਾਨੂੰ ਤਾਂ?
ਹਾਂਜੀ ਹਾਂਜੀ, ਬਹੁਤ ਵਧੀਆ। ਸਾਰਿਆਂ ਨੂੰ ਬੇਨਤੀ ਆ, ਸਾਰੇ ਆਓ ਤੇ ਆਪਣੇ ਬੰਦਿਆਂ ਨੂੰ ਜਿਹੜਾ ਸਪੋਰਟ ਕਰੋ।
ਇਹ ਆਪਣਾ ਲੋਕਲ ਤੁਸੀਂ ਤੇ Phillaur ਤੋਂ ਹੀ ਆ ਤੁਸੀਂ?
ਮੈਂ ਹਾਂਜੀ Phillaur ਤੋਂ ਹੀ ਆ ਜੀ।
ਚਲੋ ਬਹੁਤ ਵਧੀਆ ਗੱਲ ਹੈ ਜੀ। ਠੀਕ ਹੈ ਬਾਬਾ ਜੀ, ਬਹੁਤ ਬਹੁਤ ਮਿਹਰਬਾਨੀ ਆ ਜੀ।
ਠੀਕ ਹੈ।
ਮਹਾਰਾਜ ਤੁਹਾਨੂੰ ਇਦਾਂ ਬੁਲੰਦੀਆਂ ਬਖਸ਼ੇ ਤੇ ਜਿੰਨੇ ਸਾਡੇ ਲੋਕ ਹੈਗੇ ਆ, ਪੰਜਾਬ ਦੇ ਨੌਜਵਾਨ ਹੈਗੇ, ਜ਼ਰੂਰ ਸਾਥ ਦੇਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮਾਸਟਰ ਜੀ ਦੇ ਨਾਲ Phillaur ਦਾ ਗੇੜਾ ਲੱਗਾ ਸੀਗਾ। ਇੱਕ ਦੋ ਕੰਮ ਸੀਗੇ, ਉਹ ਵੀ ਰੁਝੇਵੇਂ 'ਚ ਵਿਹਲੇ ਹੋ ਕੇ ਤਾਂ ਟੋਲ ਪਲਾਜ਼ੇ ਕੋਲ ਲੰਘਣ ਲੱਗੇ ਤਾਂ ਇੱਥੇ ਸ਼ਰਧਾਈ ਦੇ ਜਿਹੜੇ ਗੱਫੇ ਆ ਸਿੰਘਾਂ ਵੱਲੋਂ ਜਿਹੜੇ ਆ ਉਹ ਤਿਆਰ ਕੀਤੇ ਜਾਂਦੇ ਆ। ਤੇ ਪੀ ਕੇ ਬੜਾ ਆਨੰਦ ਲੱਗਾ, ਕਿਉਂਕਿ ਆਪ ਹੀ ਕੋਸ਼ਿਸ਼ ਕਰੀ ਦੀ ਆ ਪਿੰਡ ਵੀ ਆਪਾਂ ਆਪ ਹੀ ਤਿਆਰ ਕਰ ਲਈਦਾ ਆ, ਪਰ ਜਦੋਂ ਇੱਥੇ ਛਕਿਆ ਵਧੀਆ ਲੱਗਾ। ਤੇ ਜਿਹੜਾ ਨੇ ਵੀ ਛਕਣਾ ਜ਼ਰੂਰ, ਇਹ ਜਿਹੜੇ ਸਿੰਘ ਆ ਸਵੇਰੇ 7 ਤੋਂ ਲੈ ਕੇ ਸ਼ਾਮ 7 ਵਜੇ ਤੱਕ ਇੱਥੇ ਹੁੰਦੇ ਆ। ਜ਼ਰੂਰ ਜਿਹੜੇ ਆ, ਕਿਉਂਕਿ ਸਰੀਰਕ ਜਿਹੜੀ ਖੁਰਾਕ ਹੈਗੀ ਆ, ਇਹ ਮਹਾਰਾਜ ਨੇ ਬੜੀ ਬਖਸ਼ਿਸ਼ ਕੀਤੀ ਆ ਵੀ ਜਿਹੜੀਆਂ ਸਾਨੂੰ ਪੁਰਾਤਨ ਖੁਰਾਕਾਂ ਇਹ ਬਖਸ਼ੀਆਂ, ਤਾਕਤਵਰ ਚੀਜ਼ਾਂ ਹੈਗੀਆਂ ਆ, ਸਾਡੇ ਸਰੀਰ ਦੇ ਨਾਲ ਸਾਡੇ ਜਿਹੜਾ ਮਨ ਹੈਗਾ ਜਾਂ ਸਾਡੇ ਦਿਮਾਗ ਵਾਸਤੇ ਬੜੀ ਸਿਹਤਵਰਧਕ ਜਿਹੜੀ ਚੀਜ਼ ਹੈਗੀ ਆ ਸ਼ਰਧਾਈ ਜਿਹੜੀ ਆ, ਜ਼ਰੂਰ ਜਿਨ੍ਹਾਂ ਨੂੰ ਲੋੜ ਹੈਗੀ ਆ ਲੰਘਦੇ ਵੇਲੇ ਜਦੋਂ ਵੀ ਆਪਾਂ ਇੱਥੋਂ ਕ੍ਰੋਸ ਕਰਦੇ ਹਾਂ, ਟੋਲ ਪਲਾਜ਼ੇ ਦੇ ਬਿਲਕੁਲ ਸਾਹਮਣੇ ਬੈਠੇ ਆ, ਜ਼ਰੂਰ ਜਿਹੜਾ ਆ ਇਸ ਚੀਜ਼ ਦਾ ਆਨੰਦ ਲਈਏ। ਤੇ ਕਿਉਂਕਿ ਜਿਹੜੀ ਚੀਜ਼ ਆ ਕਈਆਂ ਕੋਲ ਸਰੋਤ ਸਾਧਨ ਨਹੀਂ ਹੁੰਦੇ, ਪਰ ਇੱਥੋਂ ਆਪਾਂ ਇੱਕ ਦਿਨ ਦੀ ਖੁਰਾਕ ਜਿਹੜੀ ਆ ਉਹ ਆਸਾਨੀ ਨਾਲ ਜਿਹੜੀ ਆ 50 ਕੁ ਰੁਪਏ ਦਾ ਮੈਨੂੰ ਲੱਗਦਾ ਗਲਾਸ ਹੈਗਾ ਆ, ਤੇ ਜ਼ਰੂਰ ਛਕਣ ਦੀ ਕਿਰਪਾਲਤਾ ਕਰਕੇ ਇਹ ਚੀਜ਼ ਦਾ ਜਿਹੜਾ ਆਪਾਂ ਲਾਭ ਉਠਾਉਣਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।